ਤੇ ਉਹਦੇ ਉਹਦੇ ਵਿੱਚ ਉਹਦੇ ਵਾਸਤੇ ਵੀ ਗੁਰੂ ਸਾਹਿਬ ਨੇ ਮਤਲਬ ਜ਼ਾਲਮ ਨੂੰ ਰੋਕਣ ਵਾਸਤੇ ਉਹਦੇ ਨਾਲ ਡਿਸਕਸ ਗੱਲਬਾਤ ਕਿੱਦਾਂ ਕੀਤੀ ਤੇ ਵੀ ਸਿੱਖਾਂ ਦੀਆਂ ਪਾਲਿਸੀਜ਼ ਕੀ ਹੋਣਗੀਆਂ ਕੀ, ਉਹਦੇ ਲਈ ਮੈਂ ਇੱਕ ਨਵੀਂ ਕਵਿਤਾ ਜਦੋਂ ਤੁਸੀਂ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਉਹ ਉਹਦਾ ਉਹਨੂੰ ਸ਼ੇਅਰ ਕਰੂੰਗਾ ਵੀ ਨਵੀਂ।
ਹੂੰ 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 ਜੀ ਬਿਲਕੁਲ ਬਿਲਕੁਲ ਜੀ, ਇਰਸ਼ਾਦ ਤੁਸੀਂ ਸ਼ੁਰੂ ਕਰੋ, ਅਸੀਂ ਜ਼ਰੂਰ ਸੁਣਨਾ ਚਾਹਾਂਗੇ ਕਿਉਂਕਿ ਇੱਕ ਲੰਮੇ ਗੈਪ ਤੋਂ ਬਾਅਦ ਸਾਨੂੰ ਦੁਬਾਰਾ ਮੌਕਾ ਮਿਲੇਗਾ ਤੁਹਾਡੀ ਲਿਖਤ ਦੇ ਤੇ ਤੁਹਾਡੀ ਗੀਤਕਾਰੀ ਦੇ ਰੂਬਰੂ ਹੋਣ ਦਾ, ਤੇ ਅਸੀਂ ਉਹ ਮੌਕਾ ਛੱਡਾਂਗੇ ਨਹੀਂ। ਇਰਸ਼ਾਦ ਜੀ।
ਔਰੰਗਿਆ ਤੂੰ ਜਾਣਿਆ ਕੀ ਉਹ ਪੁੱਤ ਮੇਰੇ ਚਾਰ ਨੇ, ਜੋਰਾਵਰ ਫਤਿਹ ਸਿੰਘ ਅਜੀਤ ਤੇ ਜੁਝਾਰ ਨੇ, ਇੱਕ ਬੂੰਦ ਵਿੱਚੋਂ ਕਈ ਜੰਮਦੇ ਹਜ਼ਾਰ ਨੇ, ਤੂੰ ਖਾ ਗਿਆ ਭੁਲੇਖਾ ਕੱਲੇ ਪੁੱਤ ਮੇਰੇ ਚਾਰ ਨੇ।
ਵਾਹ, ਕੀ ਬਾਤ ਹੈ ਜੀ, ਵਾਹ,
ਇਹ ਮੌਤ ਵਿੱਚੋਂ ਜੰਮੇ ਪੰਜ ਕੱਕਿਆਂ ਦੇ ਧਾਰਨੀ, ਇਹ ਮੌਤ ਵਿੱਚੋਂ ਜੰਮੇ ਪੰਜ ਕੱਕਿਆਂ ਦੇ ਧਾਰਨੀ, ਸਿੱਖ ਲਈ ਆ ਇਹਨਾਂ ਜਿੰਦ ਦੂਜਿਆਂ ਤੋਂ ਵਾਰਨੀ, ਇਹ ਅੱਤ ਦੇ ਲੜਾਕੇ ਇਹ ਉੱਚੇ ਕਿਰਦਾਰ ਨੇ, ਤੂੰ ਖਾ ਗਿਆ ਭੁਲੇਖਾ ਕੱਲੇ ਪੁੱਤ ਮੇਰੇ ਚਾਰ ਨੇ।
ਕੀ ਬਾਤ ਹੈ ਜੀ, ਬਹੁਤ ਖੂਬ,
ਤੇ ਬੱਚੇ ਬੁੱਢੇ ਤੇ ਜਨਾਨੀ ਤੇ ਨੀ ਓਏ ਬਾਰ ਕਰੂ ਖਾਲਸਾ, ਜ਼ਮੀਨਾਂ ਤੇ ਜਗੀਰਾਂ ਦੀ ਨੀ ਇਹ ਰੱਖਦੇ ਹੀ ਨੀ ਲਾਲਸਾ, ਇਹ ਮੁੱਢ ਤੋਂ ਹੀ ਆ ਰਾਜੇ ਇਹ ਪੱਕੇ ਸਰਦਾਰ ਨੇ, ਤੂੰ ਖਾ ਗਿਆ ਭੁਲੇਖਾ ਓਏ ਪੁੱਤ ਮੇਰੇ ਚਾਰ ਨੇ।
ਵਾਹ, ਕੀ ਬਾਤ ਹੈ, ਮੇਰੇ ਚਾਰ ਨੇ, ਵਾਹ ਜੀ ਵਾਹ, ਬਹੁਤ ਅੱਛਾ, ਬਹੁਤ ਖੂਬ,
ਤੇ ਬਾਈ ਤਾਰ ਵਾਲੇ ਹਿੰਦੂ ਦੇਖ ਲੈ ਮੈਂ ਤੋਲ ਕੇ, ਦੀਨ ਗਵਾ ਲਿਆ ਓਏ ਝੂਠ ਤੁਸੀਂ ਬੋਲ ਕੇ, ਸਰਹੰਦ ਚਮਕੌਰ ਵਿੱਚ ਤੂੰ ਦੇਖੇ ਨਹੀਂ ਓਏ ਬੁੱਕਦੇ, ਲਹੂ ਨਾਲ ਰੌਣੀ ਕੀਤੇ ਇਹ ਖੇਤ ਨਹੀਂਓ ਸੁੱਕਦੇ, ਇਹ ਖੰਡੇ ਵਿੱਚੋਂ ਨਿਕਲੇ ਇਹ ਮੌਤ ਵਿੱਚੋਂ ਵਾਰ ਨੇ, ਤੂੰ ਖਾ ਗਿਆ ਭੁਲੇਖਾ ਓਏ ਪੁੱਤ ਮੇਰੇ ਚਾਰ ਨੇ।
ਕੀ ਬਾਤ ਹੈ, ਕੀ ਬਾਤ ਹੈ ਜੀ, ਬਹੁਤ ਖੂਬ, ਹੂੰ, ਕੀ ਬਾਤ ਹੈ,
ਜਾਤ ਪਾਤ ਊਚ ਨੀਚ ਇਹ ਘਰੋਂ ਤੁਰੇ ਛੱਡ ਕੇ, ਸਿੰਘ ਖਾਲਸੇ ਸਜਾਏ ਮੈਂ ਪਹਿਲਾਂ ਸੀਸ ਵੱਢ ਕੇ, ਤੂੰ ਜੰਗ ਦੇ ਮੈਦਾਨ ਤੱਕੀ ਤੂੰ ਦੇਖੀ ਬੂਥਾ ਅੱਡ ਕੇ, ਇਹ ਇੱਕੀਆਂ ਦੇ ਕੱਤੀ ਓਏ ਪਾਉਣ ਨੂੰ ਤਿਆਰ ਨੇ, ਤੂੰ ਖਾ ਗਿਆ ਭੁਲੇਖਾ ਓਏ ਪੁੱਤ ਮੇਰੇ ਚਾਰ ਨੇ।
ਵਾਹ, ਕੀ ਬਾਤ ਹੈ ਜੀ, ਕਿਆ ਬਾਤ ਹੈ ਜੀ, ਬਹੁਤ ਖੂਬ, ਵੈਰੀ ਨਾਈਸ।
ਛੋਟੇ ਵੱਡੇ ਘੱਲੂਘਾਰੇ ਚੁਰਾਸੀਆਂ ਏ ਸਹਿਣਗੇ, ਛੋਟੇ ਵੱਡੇ ਘੱਲੂਘਾਰੇ ਚੁਰਾਸੀਆਂ ਏ ਸਹਿਣਗੇ, ਰਾਜ ਲਏ ਬਿਨਾਂ ਚੁੱਪ ਕਰਕੇ ਨਹੀਂ ਬਹਿਣਗੇ।
ਘੱਲੂ ਕਾਰੇ, ਕਿਆ ਬਾਤ ਹੈ, ਵਾਹ ਵਾਹ, ਕਿਆ ਬਾਤ ਹੈ।
ਗੁਰਪ੍ਰੀਤ ਬਾਦਸ਼ਾਹ ਜਾਂ ਬਾਗੀ ਇਹ ਜੰਗ ਨੂੰ ਤਿਆਰ ਨੇ, ਤੂੰ ਖਾ ਗਿਆ ਭੁਲੇਖਾ ਓਏ ਪੁੱਤ ਮੇਰੇ ਚਾਰ ਨੇ, ਤੂੰ ਖਾ ਗਿਆ ਭੁਲੇਖਾ ਕੱਲੇ ਪੁੱਤ ਮੇਰੇ ਚਾਰ ਨੇ।
ਆ ਗਿਆ ਭੁਲੇਖਾ ਪੁੱਤ ਮੇਰੇ ਚਾਰ ਨੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਬਹੁਤ ਖੂਬ। ਤੂੰ ਖਾ ਗਿਆ ਭੁਲੇਖਾ, ਕੱਲੇ ਪੁੱਤ ਮੇਰੇ ਚਾਰ ਨੇ।